ਕਾਰਜ ਸ਼ਰੀਆਮ ਚਲਦਾ ਸੀ ਜਿਸਮ ਫਰੋਸ਼ੀ ਦਾ ਤੰਦਾ ਔਰਤ ਬਾਹਰੋਂ ਕੁੜੀਆਂ ਮੰਗਵਾ ਕੇ ਕਰਵਾਉਂਦੀ ਸੀ ਗੰਦਾ ਤੰਦਾ ਸੈਂਟਰੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਪਸ਼ਾਰਦਾ ਨਾਂ ਦੀ ਲੇਡੀ ਹੈ ਠਾਕੀ ਚੌਂਕ ਪਠਾਨਪੁਰ ਦੇ ਨੇੜੇ ਰਹਿੰਦੀ ਹੈ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸੈਕਸ ਐਕਟ ਕਰਾ ਰਹੀ ਦੇਖੋ ਪੁਲਿਸ ਨੇ ਜਦੋਂ ਮਾਰੀ ਰੇਡ ਤਾਂ ਮੌਕੇ ਤੇ ਦੋ ਔਰਤਾਂ ਸਮੇਤ 15 ਬੰਦਿਆਂ ਨੂੰ ਕੀਤਾ ਕਾਬੂ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਤੇ ਮਿਲੇ ਸੀ ਇਤਰਾਜੋਗ ਹਾਲਤ ਚ ਪੁਲਿਸ ਨੇ ਵੱਡੇ ਸੈਕਸ ਰੈਕਡ ਦਾ ਕੀਤਾ ਪਰਦਾਫਾਸ਼ ਜੋ ਗਲਤ ਕੰਮ ਹੈ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੋਸਾਇਟੀ ਨੂੰ ਹੈਂਪਰ ਕਰਦਾ ਜਾਂ ਸਾਡੇ ਜਿਹੜੀ ਸੋਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਜਾਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਹਜ਼ਾਰਾਂ ਦੀ ਗਿਣਤੀ ਚ ਕੈਸ਼ ਹੋਇਆ ਬਰਾਮਦ ਡੀਐਸਪੀ ਨੇ ਕੀਤੇ ਅਹਿਮ ਖੁਲਾਸੇ ਹਿੰਦੂ ਸਮਾਜ ਦੇ ਵਿੱਚ ਜਿੱਥੇ ਔਰਤ ਨੂੰ ਮਾਂ ਤੇ ਭੈਣ ਦਾ ਦਰਜਾ ਦਿੱਤਾ ਗਿਆ ਪਰ ਅੱਜ ਸਮਾਜ ਦੇ ਵਿੱਚ ਕੁਝ ਔਰਤਾਂ ਵੱਲੋਂ ਇਸ ਦਰਜੇ ਨੂੰ ਕੁਝ ਹੋਰ ਹੀ ਨਾਮ ਦੇ ਦਿੱਤਾ ਗਿਆ ਅਤੇ ਅਜੇਹਾ ਹੀ ਕੁਝ ਪਠਾਨਕੋਟ ਦੇ ਡਾਕੀ ਇਲਾਕੇ ਵਿੱਚ ਵੇਖਣ ਨੂੰ ਮਿਲਿਆ ਜਿੱਥੇ ਇੱਕ ਔਰਤ ਵੱਲੋਂ ਸ਼ਰੀਆਮ ਆਪਣੇ ਘਰ ਦੇ ਵਿੱਚ ਦੇਵਪਾਰ ਦਾ ਧੰਦਾ ਕਰਵਾਇਆ ਜਾ ਰਿਹਾ ਸੀ ਜਿਸ ਦਾ ਕਿ ਪੁਲਿਸ ਨੇ ਪਰਦਾ ਫਾਸ਼ ਕਰ ਦਿੱਤਾ ਜਿਸ ਦੀ ਸ਼ਿਕਾਇਤ ਸਥਾਨਕ ਲੋਕਾਂ ਵੱਲੋਂ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਵੱਲੋਂ ਮੌਕੇ ਤੇ ਛਾਪੇਮਾਰੀ ਕਰ ਦੇ ਵਪਾਰ ਦਾ ਧੰਦਾ ਕਰਵਾਉਣ ਵਾਲੀ ਸਰਗਨਾ ਦੇ ਸਣੇ ਦੋ ਔਰਤਾਂ ਨੂੰ ਕਾਬੂ ਕੀਤਾ ਤੇ ਅਤੇ ਮੌਕੇ ਤੇ 15 ਮੁੰਡਿਆਂ ਨੂੰ ਗ੍ਰਿਫਤਾਰ ਕਰ ਕਾਰਵਾਈ ਕੀਤੀ ਗਈ ਇਸ ਸੰਬੰਧੀ ਜਦ ਡੀਐਸਪੀ ਪਠਾਨਕੋਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਉਨ੍ਹਾਂ ਕੋਲ ਸ਼ਿਕਾਇਤਾਂ ਆ ਰਹੀਆਂ ਸੀ ਕਿ ਸ਼ਹਿਰ ਦੇ ਡਾਕੀ ਇਲਾਕੇ ਵਿਖੇ ਕੁਝ ਔਰਤਾਂ ਵੱਲੋਂ ਦੇਵਪਾਰ ਦਾ ਧੰਦਾ ਕੀਤਾ ਜਾ ਰਿਹਾ ਅਤੇ ਬੀਤੀ ਰਾਤ ਵੀ ਅਜਿਹੀ ਇੱਕ ਸ਼ਿਕਾਇਤ ਮਿਲੀ ਜਿਸ ਦੇ ਚਲਦਿਆਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਛਾਪੇਮਾਰੀ ਕੀਤੀ ਹੈ ਅਤੇ ਛਾਪੇਮਾਰੀ ਦੌਰਾਨ ਦੋ ਔਰਤਾਂ ਸਮੇਤ 15 ਮੁੰਡਿਆਂ ਨੂੰ ਕਾਬੂ ਕੀਤਾ ਅਤੇ ਅੱਗੇ ਦੀ ਕਾਰਵਾਈ ਜਾਰੀ ਹੈ ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਇਹ ਸ਼ਰਦਾ ਨਾਮ ਦੀ ਲੇਡੀ ਹੈ ਠਾਕੀ ਚੌਂਕ ਪਠਾਨਪੁਰ ਦੇ ਨੇੜੇ ਰਹਿੰਦੀ ਹੈ ਤੇ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸਖ ਸਖ ਖਲਾਰੀ ਸੋ ਇਸ ਇਨਫੋਰਮੇਸ਼ਨ ਤੇ ਸਾਡੇ ਸਤਿ ਸ੍ਰੀ ਅਕਾਲ ਕਾਫੀ ਦਿਨ ਦਾ ਵਰਕ ਕਰ ਰਹੇ ਸੀ ਸੋ ਅੱਜ ਆਪਾਂ ਉਹਦੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਏਜੈਂਟਸ ਉੱਥੇ ਮਿਲੇ ਸੀ ਇਤਰਾਜੋ ਬਹਲਤ ਸੋ ਆਪਾਂ ਉਸ ਲੇਡੀ ਸ਼ਰਦਾ ਨੂੰ ਤੇ ਹੋਰ ਜਿਹੜੇ 15 ਬੰਦੇ ਸੀ ਉੱਥੇ ਇਸ ਸੈਕ੍ਰੀਟ ਰਿਕਾਰਡ ਦੇ ਵਿੱਚ ਇਨਵੋਲਡ ਸਾਰੇ ਅਰੈਸਟ ਕਰ ਲਿਆ। ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਤੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਦਨ ਨੂੰ ਤੇ 15 ਬੰਦੇ ਨੂੰ ਵੀ ਅਰੈਸਟ ਕਰ ਲਿਆ। ਆਪਾਂ ਅੱਜ ਕੋਰਟ ਪੇਸ਼ ਕਰਾਂਗੇ। ਤੋ ਪਹਿਲੇ ਵੀ ਕੋਈ ਮਾਮਲਾ ਦਰਜ ਸੀ ਤੇ ਦੋ ਇਸੇ ਲੇਡੀ ਜਿਹੜੀ ਸ਼ਰਦਾ ਹੈ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟ੍ਰਾਇਲ ਨਾਲ ਆ ਜੇ ਤੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰੋਪਰਟੀ ਜੇ ਇਸ ਧੰਦੇ ਤੋਂ ਬਣਾਈ ਆ ਆਪਾਂ ਉਹ ਵੀ ਵੈਰੀਫਾਈ ਕਰ ਰਹੇ ਆ ਤਾਂ ਕਿ ਇਸ ਚੀਜ਼ਾਂ ਦੇ ਟਲ ਪਾਈ ਜਾ ਸਕਣ ਸਰ ਕੋਈ ਨੈਟਵਰਕ ਹੈ ਨਾ ਇਸ ਸਟੇਟ ਦੇ ਨਾਲ ਜੰਗੂਲੇ ਵਿੱਚ ਪਾਸਟਰ ਵਿੱਚ ਰਹੇ ਹਨ ਪਰ ਇਹਨਾਂ ਤੋਂ ਤਾ ਸੋ ਆਪਾਂ ਉਸ ਨੈਟਵਰਕ ਨੂੰ ਵੀ ਕੰਗਾਲਨ ਦੀ ਕੋਸ਼ਿਸ਼ ਕਰ ਰਹੇ ਆ ਜਿੱਦਾ ਕਿੱਥੇ ਕਿੱਥੇ ਨੈਟਵਰਕ ਹੈ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਾਂ ਸਰ ਦੇਖਣ ਨੂੰ ਆਇਆ ਕਿ ਇਹਨਾਂ ਦੇ ਕੇਸ ਹੁੰਦਾ ਹੈ ਫਿਰ ਕੁਝ ਦਿਨਾਂ ਬਾਅਦ ਬਾਹਰ ਆ ਦੇ ਨੇ ਦੇਖੋ ਉਹ ਤਾਂ ਕੋਰਟ ਦਾ ਇੱਕ ਪ੍ਰੋਸੀਜਰ ਆ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਕੋਰਟ ਆਫ ਪਰਸਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਡਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਉਹ ਜਿਹੜਾ ਸੰਜੋਗ ਨੇ ਫਿਰ ਕਰਦਾ ਸ਼ਾਰ ਦੇ ਵਿੱਚ ਤੇ ਉਹ ਵਿੱਚ ਤਾਂ ਵੀ ਹੀ ਦੇਖੋ ਜੋ ਗਲਤ ਕੰਮ ਹੈ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੁਸਾਇਟੀ ਨੂੰ ਹੈਂਪਰ ਕਰਦਾ ਜਾਂ ਸਾਡੇ ਜਿਹੜੀ ਸੁਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਜਾਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਤੁਸੀਂ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈਗਾ ਠੀਕ